ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਆਜੋ ਜੀ, ਅੱਜ ਆਪਾਂ ਬਣਾਉਣੇ ਆ ਆਲੂ ਵਾਲੇ ਕੁਲਚੇ, ਜਿਹਨੂੰ ਨਾਨ ਕਹਿ ਦਿੰਦੇ ਆਪਾਂ, ਅੰਮ੍ਰਿਤਸਰੀ ਨਾਨ ਆਲੂ ਵਾਲੇ ਆਪਾਂ ਜਿਹੜੇ ਬਹੁਤ ਹੀ ਅੰਮ੍ਰਿਤਸਰ ਦੇ ਫੇਮਸ ਨੇ, ਉਹ ਆਪਾਂ ਘਰੇ ਬਣਾਉਣ ਲੱਗੇ ਹਾਂ ਅੱਜ, ਤੰਦੂਰ ਤੇ ਬਣਾਵਾਂਗੇ। ਤੇ ਆਪਾਂ ਆਲੂ ਉਬਾਲ ਕੇ ਛਿੱਲ ਲਏ ਆ ਤੇ ਇਹਨਾਂ ਨੂੰ ਆਪਾਂ ਹੁਣ ਨਾ ਇਹਨਾਂ ਨੂੰ ਮੈਸ਼ ਕਰ ਲੈਣਾ, ਬਿਲਕੁਲ ਬਰੀਕ ਮੈਸ਼ ਕਰਨਾ, ਕਿਉਂਕਿ ਵਿੱਚ ਕੋਈ ਵੀ ਆਲੂ ਮੋਟਾ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪਾਂ ਤੰਦੂਰ ਤੇ ਲਾਉਣੇ ਨਾ, ਇਸ ਕਰਕੇ ਫਿਰ ਮੁੜ ਕੇ ਪ੍ਰੋਬਲਮ ਆਉਂਦੀ ਲਾਉਣ ਵਿੱਚ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰਨਾ। ਤੇ ਇੱਧਰ ਆਪਣਾ ਆ ਗਿਆ ਜੀ ਪਹਿਲੋਂ ਜਵੈਣ, ਹੁਣ ਆਪਾਂ ਸਾਰੇ ਪਾ ਦਿੰਨੇ ਆ ਮਸਾਲੇ। ਤੇ ਇਹ ਆ ਗਿਆ ਜੀ ਆਪਣਾ ਜੀਰਾ, ਜਵੈਣ ਤੇ ਸਾਬਤ ਧਨੀਆ, ਇਹ ਸਾਰਾ ਕੁਛ ਆਪਾਂ ਪਾਵਾਂਗੇ ਕਿਉਂਕਿ ਇਹਨਾਂ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ ਤੇ ਜਵੈਣ ਨਾਲ ਜਿਹੜੇ ਆਪਣੇ ਵਧੀਆ ਆਪਣੇ ਹਜ਼ਮ ਹੋ ਜਾਂਦੇ। ਤੇ ਹੁਣ ਆ ਗਈ ਜੀ ਕਾਲੀ ਮਿਰਚ, ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ, ਕੁਛ ਆਪਾਂ ਥੋੜ੍ਹੀ ਜਿਹੀ ਹਰੀ ਪਾਵਾਂਗੇ। ਇਹ ਆ ਗਈ ਜੀ ਲਾਲ ਮਿਰਚ। ਤੇ ਆਪਦੇ ਹਿਸਾਬ ਨਾਲ ਤੁਸੀਂ ਮਸਾਲੇ ਪਾ ਲੈਣੇ ਜਿੰਨਾ ਤੇਜ਼ ਖਾਂਦੇ ਹੋ। ਇਹ ਆ ਗਿਆ ਜੀ ਆਪਣਾ ਗਰਮ ਮਸਾਲਾ, ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ ਤੇ ਥੋੜ੍ਹਾ ਜਿਹਾ ਪਾਵਾਂਗੇ ਇਹ 'ਚ ਆਪਾਂ ਧਨੀਏ ਦਾ ਪਾਊਡਰ, ਤੇ ਧਨੀਆ ਆਪਾਂ ਸਾਬਤ ਵੀ ਪਾਇਆ। ਤੇ ਇਹ ਆ ਗਿਆ ਜੀ ਆਮਚੂਰ ਪਾਊਡਰ। ਆਮਚੂਰ ਪਾਊਡਰ ਦੇ ਨਾਲ ਜਿਹੜਾ ਨਾ ਖੱਟਾ ਮਿੱਠਾ ਜਿਹਾ ਸਵਾਦ, ਬਹੁਤ ਹੀ ਸਵਾਦ ਬਣਦੇ ਆ, ਕਿਉਂਕਿ ਆਲੂ ਵਾਲੇ ਪਰੌਂਠਿਆਂ 'ਚ ਵੀ ਅਸੀਂ ਪਾਈਦੇ ਆ ਤੇ ਇਹ ਵੀ ਪਾਈਦੇ। ਤੇ ਨਮਕ ਆਪਣੇ ਟੇਸਟ ਅਨੁਸਾਰ ਆਪਾਂ ਪਾਵਾਂਗੇ, ਜਿੰਨਾ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ ਉਨਾ ਤੁਸੀਂ ਨਮਕ ਪਾ ਲਓ ਆਪਣੇ ਹਿਸਾਬ ਨਾਲ। ਤੇ ਥੋੜ੍ਹੀ ਜਿਹੀ ਲਾ ਹਰੀ ਮਿਰਚ ਪਾਵਾਂਗੇ, ਕਿਉਂਕਿ ਲਾਲ ਵੀ ਪਾਈ ਆਪਾਂ, ਕਾਲੀ ਵੀ ਪਾਈ। ਤੇ ਆਪਾਂ ਪਿਆਜ਼ ਨਹੀਂ ਪਾਣੇ ਕੱਟ ਕੇ, ਕਿਉਂਕਿ ਪਿਆਜ਼ ਨਾ ਪਾਣੀ ਛੱਡ ਦਿੰਦੇ ਆ, ਤੇ ਇਸ ਕਰਕੇ ਪਿਆਜ਼ ਆਪਾਂ ਤਾਂ ਨਹੀਂ ਪਾਏ, ਕਿਉਂਕਿ ਤੰਦੂਰ ਦੇ ਉੱਤੇ ਆਪਾਂ ਇਹਨਾਂ ਨੂੰ ਲਾਉਣਾ, ਤੰਦੂਰ ਦੇ ਵਿੱਚ ਲਾਉਣਾ ਨਾ, ਤਾਂ ਇਸ ਕਰਕੇ ਆਪਾਂ ਪਿਆਜ਼ ਤਾਂ ਨਹੀਂ ਪਾਏ ਕਿਉਂਕਿ ਫਿਰ ਪਾਣੀ ਛੱਡ ਜਾਂਦੇ ਆ ਪਿਆਜ਼, ਤੇ ਫਿਰ ਆਪਣਾ ਜਿਹੜਾ ਤੰਦੂਰ ਵਿੱਚ ਲਾਉਣ ਦਾ ਨਾ ਪ੍ਰੋਬਲਮ ਜਿਹੀ ਆਉਂਦੀ ਹੈ, ਇਸ ਕਰਕੇ ਆਪਾਂ ਪਿਆਜ਼ ਨਹੀਂ ਕੱਟ ਕੇ ਪਾਏ। ਤੇ ਇਸ ਤਰ੍ਹਾਂ ਹੀ ਆਪਾਂ ਜਿਹੜੇ ਮਸਾਲੇ ਪਾ ਕੇ ਤੇ ਇਹਨਾਂ ਨੂੰ ਮਿਕਸ ਕਰਕੇ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਇਹਦੇ ਵਿੱਚ ਕੋਈ ਵੀ ਆਪਣਾ ਆਲੂ ਮੋਟਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਮੋਟਾ ਆਲੂ ਹੋਊਗਾ ਤੇ ਆਪਣਾ ਜਿਹੜਾ ਤੰਦੂਰ ਤੇ ਜਦੋਂ ਆਪਾਂ ਰੋਟੀ ਲਾਵਾਂਗੇ ਨਾ ਤੇ ਲੱਗਣੀ ਨਹੀਂ ਆਪਣੇ ਤੋਂ ਵਧੀਆ। ਤੇ ਇਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਨਾ। ਤੇ ਇੱਧਰ ਮੈਂ ਸਾਗ ਘੋਟਣ ਵਾਲਾ ਲੈ ਲਿਆ, ਇਹਦੇ ਨਾਲ ਹੁਣ ਚੰਗੀ ਤਰ੍ਹਾਂ ਇਹਨੂੰ ਮੈਂ ਮੈਸ਼ ਕਰਾਂਗੀ, ਕਿਉਂਕਿ ਵਿੱਚ ਨਾ ਥੋੜ੍ਹੇ ਜਿਹੇ ਆਲੂ ਮੋਟੇ ਆ, ਇਸ ਕਰਕੇ ਮੈਂ ਇਹਨਾਂ ਨੂੰ ਹੁਣ ਜਮਾਂ ਬਰੀਕ ਕਰਨਾ, ਤਾਂ ਜੋ ਆਪਣਾ ਜਿਹੜੇ ਨਾਨ ਲਾਉਣ ਲੱਗਿਆਂ ਕੋਈ ਪ੍ਰੋਬਲਮ ਨਾ ਆਵੇ, ਤੇ ਕਿਉਂਕਿ ਫਿਰ ਬਹੁਤ ਹੀ ਵਧੀਆ ਲੱਗਦੇ, ਕਿਉਂਕਿ ਆਲੂ ਬਿਲਕੁਲ ਇਹਦੇ 'ਚ ਮੈਸ਼ ਹੋਏ ਹੋਣੇ ਚਾਹੀਦੇ ਆ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ, ਜੇ ਤੁਹਾਡੇ ਕੋਲ ਮੈਸ਼ ਕਰਨ ਵਾਲਾ ਹੈਗਾ ਤਾਂ ਉਹਦੇ ਨਾਲ ਕਰ ਲਓ, ਨਹੀਂ ਤਾਂ ਇਵੇਂ ਜਿਵੇਂ ਆਪਣੇ ਸਾਗ ਘੋਟਣੀ ਹੁੰਦੀ ਆ ਆਮ ਹੀ ਘਰ ਵਿੱਚ, ਤੇ ਉਹਦੇ ਨਾਲ ਤੁਸੀਂ ਕਰ ਲਓ। ਤੇ ਇਹਦੇ ਨਾਲ ਆਪਾਂ ਬਿਲਕੁਲ ਇਹਨਾਂ ਨੂੰ ਬਰੀਕ ਕਰ ਲੈਣਾ ਆਲੂਆਂ ਨੂੰ।
ਤੇ ਕਰਕੇ ਤੇ ਆਪਾਂ ਅੱਜ ਬਣਾਵਾਂਗੇ। ਅੱਜ ਬੱਚੇ ਮੰਗਦੇ ਸੀ, ਮੰਮੀ ਆਲੂ ਵਾਲੇ ਕੁਲਚੇ ਖਾਣੇ ਆ, ਆਲੂ ਵਾਲੇ ਨਾਨ ਅੰਮ੍ਰਿਤਸਰੀ, ਤੇ ਉਹ ਬਣਾਓ ਘਰੇ। ਤੇ ਮੈਂ ਕਿਹਾ ਚੱਲ ਆਪਾਂ ਬਣਾ ਲੈਂਦੇ ਹਾਂ। ਤੇ ਇਹ ਆਪਣਾ ਮਸਾਲਾ ਹੋ ਗਿਆ ਤਿਆਰ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਮੈਂ ਹੁਣ ਪਾਤੀ ਸੁੱਕੀ ਮੇਥੀ, ਕਸੂਰੀ ਮੇਥੀ। ਇਹਦੇ ਨਾਲ ਜਿਹੜਾ ਟੇਸਟ ਬਹੁਤ ਹੀ ਵਧੀਆ ਆਉਂਦਾ ਜਿਹੜੇ ਆਪਣੇ ਆਲੂ ਵਾਲੇ ਨਾਨ ਹੁੰਦੇ ਆ ਇਹਨਾਂ ਦਾ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਇਹਨੂੰ ਹੁਣ ਮੈਂ ਮਿਕਸ ਕਰ ਲਾਂਗੀ ਤੇ ਮਿਕਸ ਕਰਕੇ ਤੇ ਫਿਰ ਆਪਾਂ ਇਹਨਾਂ ਨੂੰ ਤਿਆਰ ਕਰਾਂਗੇ। ਤੇ ਵੀਡੀਓ ਵਧੀਆ ਲੱਗਦੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਭੈਣਾਂ ਜ਼ਰੂਰ ਕਰ ਦਿਆ ਕਰੋ। ਤੇ ਭੈਣਾਂ ਦੇ ਬਹੁਤ ਸੋਹਣੇ ਅੱਗੇ ਵੀ ਕਮੈਂਟ ਆਉਂਦੇ ਆ ਤੇ ਹੋਰ ਵੀ ਸੋਹਣੇ ਸੋਹਣੇ ਪਿਆਰੇ ਪਿਆਰੇ ਕਮੈਂਟ ਕਰਿਓ। ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਆ ਕਰੋ, ਕਿਉਂਕਿ ਸਾਰੀ ਵੀਡੀਓ ਵੇਖਿਆ ਕਰੋ, ਫਿਰ ਹੀ ਪਤਾ ਲੱਗਦਾ। ਤੇ ਬਾਕੀ ਆਪਾਂ ਇਸੇ ਤਰ੍ਹਾਂ ਤੁਸੀਂ ਵੀ ਤਿਆਰ ਕਰਕੇ ਇਵੇਂ ਕੁਲਚਾ ਘਰੇ ਵੇਖਿਓ ਜੇ, ਆਲੂ ਆਲੂ ਵਾਲਾ ਤੰਦੂਰ ਦਾ, ਤੰਦੂਰ 'ਤੇ ਲਾ ਕੇ ਬਹੁਤ ਹੀ ਸੌਖਾ ਤੇ ਬਹੁਤ ਹੀ ਜਲਦੀ ਬਣ ਜਾਂਦਾ ਹੈ, ਬਹੁਤ ਕੋਈ ਔਖਾ ਨਹੀਂ ਹੁੰਦਾ। ਤੇ ਉਸੇ ਤਰ੍ਹਾਂ ਹੀ ਆਪਾਂ ਉਸੇ ਤਰੀਕੇ ਨਾਲ ਬਣਾਵਾਂਗੇ। ਤੇ ਇੱਧਰ ਆਪਾਂ ਛੋਲੇ ਵੀ ਤਿਆਰ ਕੀਤੇ ਹੋਏ ਆ, ਨਾਲ ਛੋਲੇ ਵੀ ਬਣਾਏ ਹੋਏ ਆ। ਦੇਖੋ, ਚਿੱਟੇ ਛੋਲੇ ਬਣਾਏ ਆ ਮੈਂ ਨਾਲ, ਤੇ ਕਿਉਂਕਿ ਛੋਲਿਆਂ ਨਾਲ ਹੀ ਇਹ ਬਹੁਤ ਸਵਾਦ ਲੱਗਦੇ ਆ ਜਿਹੜੇ ਨਾਨ ਹੁੰਦੇ ਆ। ਤੇ ਇਹ ਚਿੱਟੇ ਛੋਲੇ ਮੈਂ ਬਣਾ ਕੇ ਰੱਖ ਲਏ ਸੀ ਪਹਿਲੋਂ ਹੀ ਸਵੇਰੇ, ਤੇ ਆਲੂ ਵੀ ਉਬਾਲ ਲਏ ਸੀ। ਤੇ ਮੈਂ ਕਿਹਾ ਬਾਅਦ 'ਚ ਆਪਾਂ ਜਦੋਂ ਤੰਦੂਰ ਤਾਵਾਂਗੇ ਕੰਮ ਕਰਕੇ ਤੇ ਫਿਰ ਆਪਾਂ ਇਹ ਸਾਰੀ ਤਿਆਰੀ ਕਰ ਲਾਂਗੇ ਇਹਨਾਂ ਦੀ। ਤੇ ਹੁਣ ਆਪਾਂ ਇੱਧਰ ਆਟਾ ਗੁੰਨਿਆ ਹੋਇਆ।
ਆਟਾ ਤੁਸੀਂ ਨੋਰਮਲ ਜਿਵੇਂ ਆਪਣਾ ਰੋਟੀਆਂ ਲਈ ਗੁੰਨਦੇ ਉਵੇਂ ਹੀ ਗੁੰਨਣਾ ਤੁਸੀਂ। ਥੋੜ੍ਹਾ ਜਿਹਾ ਇਹਨੂੰ ਲੂਜ ਰੱਖਣਾ ਆਟੇ ਨੂੰ, ਕਿਉਂਕਿ ਫਿਰ ਜਦੋਂ ਲੂਜ ਰੱਖਾਂਗੇ ਨਾ ਆਟਾ ਤੇ ਆਪਣਾ ਜਿਹੜਾ ਨਾਨ ਬਹੁਤ ਹੀ ਵਧੀਆ ਬਣ ਜਾਂਦਾ ਅਤੇ ਛੇਤੀ ਫੈਲ ਜਾਂਦਾ। ਅਤੇ ਜੇ ਆਪਣਾ ਸਖਤ ਆਟਾ ਹੋਊਗਾ ਤਾਂ ਉਹਦੇ 'ਤੇ ਆਪਣਾ ਨਾਨ ਜਿਹੜਾ ਚੌੜਾ ਨਹੀਂ ਹੁੰਦਾ ਅਤੇ ਉਹ ਉੱਥੇ ਜਿਹੀ ਹੁੰਦਾ, ਅਤੇ ਕਿਉਂਕਿ ਫਿਰ ਉਹ ਨਾ ਪਾੜ ਵੀ ਜਾਂਦਾ ਨਾਨ, ਅਤੇ ਇਸ ਕਰਕੇ ਥੋੜ੍ਹਾ ਜਿਹਾ ਲੂਜ ਆਟਾ ਰੱਖ ਰੱਖਿਓ ਤੁਸੀਂ। ਅਤੇ ਇੱਧਰ ਆਪਾਂ ਥੋੜ੍ਹੇ ਚਾਰ ਕੁ ਪੇੜੇ ਕਰ ਲੈਂਦੇ ਪਹਿਲੋਂ ਕਰਕੇ ਅਤੇ ਫਿਰ ਤੁਹਾਨੂੰ ਵਿਖਾਉਂਦੇ ਹਾਂ ਕਿਸ ਤਰ੍ਹਾਂ ਬਣਾਉਣਾ। ਅਤੇ ਇੱਕ ਰੋਟੀ ਦੇ ਵਿੱਚ ਹੀ ਆਪਾਂ ਇਹਨੂੰ ਇੱਕ ਹੀ ਪੇੜੇ ਦੇ ਵਿੱਚ ਲਾਵਾਂਗੇ, ਅਤੇ ਕਿਉਂਕਿ ਇੱਕੇ ਪੇੜੇ ਦੇ ਵਿੱਚ ਹੀ ਜ਼ਿਆਦਾ ਵਧੀਆ ਲੱਗਦੇ। ਅਤੇ ਇੱਥੇ ਆਪਾਂ ਥੋੜ੍ਹਾ ਜਿਹਾ ਆਟਾ ਸੁੱਕਾ ਧੂੜ ਲੈਂਦੇ ਹਾਂ ਥੱਲੇ ਸਲਫ 'ਤੇ। ਅਤੇ ਇੱਥੇ ਆਪਾਂ ਹੁਣ ਬਣਾਵਾਂਗੇ ਨਾਨ ਆਲੂ ਵਾਲਾ, ਅਤੇ ਆਪਾਂ ਚੁੰਡ ਕਰਕੇ ਅਤੇ ਇਹਦੇ ਵਿੱਚ ਭਰ ਕੇ ਆਲੂ ਅਤੇ ਆਪਾਂ ਨਾਨ ਤਿਆਰ ਕਰਾਂਗੇ। ਅਤੇ ਬਹੁਤ ਹੀ ਵਧੀਆ, ਜੇ ਤੁਹਾਨੂੰ ਨਹੀਂ ਵੀ ਆਉਂਦਾ ਤਾਂ ਦੋ ਫੁਲਕਿਆਂ ਦੇ ਵਿੱਚ ਵੀ ਤੁਸੀਂ ਲਾ ਸਕਦੇ, ਦੋ ਦੇ ਵਿੱਚ ਵੀ ਲਾ ਕੇ ਬਣਾ ਸਕਦੇ ਹੋ, ਪਰ ਮੈਂ ਤਾਂ ਇੱਕ ਦੇ ਵਿੱਚ ਹੀ ਲਾ ਕੇ ਬਣਾਉਣੀ, ਇਹਦੇ ਨਾਲ ਹੀ ਬਹੁਤ ਸੌਖਾ ਬਣ ਜਾਂਦਾ। ਕਿਉਂਕਿ ਜੇ ਤਾਜ਼ਾ ਆਟਾ ਹੋਵੇ ਤਾਂ ਇਸੇ ਤਰ੍ਹਾਂ ਤੁਸੀਂ ਮਿੰਟੋ ਮਿੰਟ ਜਲਦੀ ਇਹ ਬਣ ਜਾਂਦਾ ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਇਸ ਤਰ੍ਹਾਂ ਤੁਸੀਂ ਇਹਨੂੰ ਬੰਦ ਕਰਕੇ ਅਤੇ ਉੱਪਰੋਂ ਆਪਣਾ ਆਟਾ ਜਿਹੜਾ ਫਾਲਤੂ ਆਪਾਂ ਲਾਹ ਦੇਣਾ, ਲਾਹ ਕੇ ਅਤੇ ਇਹਨੂੰ ਇੱਕੋ ਉੱਪਰੋਂ ਦਬਾ ਕੇ ਇਸ ਤਰ੍ਹਾਂ, ਅਤੇ ਇਹਨੂੰ ਆਪਾਂ ਐਵੇਂ ਥੱਲੇ ਰੱਖ ਕੇ ਅਤੇ ਐਵੇਂ ਪ੍ਰੈਸ ਕਰਕੇ ਹੱਥ ਨਾਲ ਵੀ ਬਹੁਤ ਹੀ ਵਧੀਆ ਬਣ ਜਾਂਦਾ।
ਵੇਲਣੇ ਦੀ ਵੀ ਲੋੜ ਨਹੀਂ ਆਪਾਂ ਨੂੰ, ਇਸੇ ਤਰ੍ਹਾਂ ਹੀ ਆਪਾਂ ਹੱਥ ਨਾਲ ਹੀ ਇਹਨੂੰ ਬਣਾ ਲੈਣਾ ਅਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਊਗਾ ਇੱਕਦਮ। ਅਤੇ ਜਿਹੜਾ ਆਪਾਂ ਆਲੂ ਵਾਲਾ ਨਾਨ ਜਿਹੜਾ ਤੰਦੂਰ 'ਤੇ ਲਾਉਣਾ, ਥੋੜ੍ਹਾ ਥੋੜ੍ਹੀ ਜਿਹਾ ਮੋਟਾ ਰੱਖਣਾ, ਕਿਉਂਕਿ ਆਪਾਂ ਤੰਦੂਰ 'ਤੇ ਲਾਉਣਾ, ਅਤੇ ਜੇ ਚੁੱਲ੍ਹੇ 'ਤੇ ਪਕਾਉਣਾ ਹੋਵੇ ਤਾਂ ਆਪਾਂ ਪਤਲਾ ਵੀ ਕਰ ਸਕਦੇ ਹਾਂ, ਪਰੌਂਠਾ ਹੁੰਦਾ ਉਹ। ਅਤੇ ਇਹ ਆਪਾਂ ਤੰਦੂਰ 'ਤੇ ਲਾਉਣਾ, ਥੋੜ੍ਹਾ ਜਿਹਾ ਮੋਟਾ ਰੱਖਣਾ ਇਹਨੂੰ, ਕਿਉਂਕਿ ਜ਼ਿਆਦਾ ਬਰੀਕ ਨਹੀਂ ਕਰਨਾ। ਅਤੇ ਇਸ ਤਰ੍ਹਾਂ ਮੈਂ ਇਹਨਾਂ ਨੂੰ ਬਣਾ ਕੇ ਅਤੇ ਇਸ ਤਰ੍ਹਾਂ ਛਾਬੀ ਦੇ ਵਿੱਚ ਰੱਖ ਲਾਂਗੇ, ਕਿਉਂਕਿ ਫਿਰ ਆਪਾਂ ਨਾਲੋਂ ਨਾਲ ਲਾਈ ਜਾਵਾਂਗੇ ਤੰਦੂਰ 'ਤੇ ਅਤੇ ਸੌਖਾ ਹੋ ਜਾਊਗਾ। ਅਤੇ ਹੁਣ ਆਪਾਂ ਚੱਲਦੇ ਹਾਂ ਤੰਦੂਰ ਵੱਲ। ਅਤੇ ਵੇਖੋ, ਆਪਣਾ ਤੰਦੂਰ ਤਪਿਆ ਪਿਆ ਬਿਲਕੁਲ, ਅਤੇ ਆਪਾਂ ਤੰਦੂਰ ਦੇ ਵਿੱਚ ਇਹਨਾਂ ਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਲੱਗ ਜਾਂਦੇ ਆ ਅਤੇ ਕੋਈ ਵੀ ਇਹਦੇ 'ਚ ਪ੍ਰੋਬਲਮ ਨਹੀਂ ਆਉਂਦੀ। ਅਤੇ ਇਸੇ ਤਰ੍ਹਾਂ ਆਪਾਂ ਤੰਦੂਰ ਤਾਇਆ ਹੋਇਆ ਸੀ ਪਹਿਲੋਂ ਅਤੇ ਕੋਲ ਆਪਣੀ ਤਿਆਰੀ ਕਰ ਲਈ ਸੀ। ਅਤੇ ਇਸ ਤਰ੍ਹਾਂ ਸਾਰੇ ਆਪਾਂ ਜਿਹੜੇ ਵੇਲੇ ਹੋਏ ਨਾਨ ਇਹਦੇ ਇੱਥੇ ਲਾ ਦੇਣੇ ਆ ਤੰਦੂਰ ਦੇ ਵਿੱਚ, ਅਤੇ ਜਦੋਂ ਬਣ ਜਾਣਗੇ ਤਾਂ ਤੁਹਾਨੂੰ ਵਿਖਾਉਣੇ ਆ। ਅਤੇ ਤੰਦੂਰ ਪੂਰਾ ਤਪਾ ਕੇ ਰੱਖਣਾ ਤੁਸੀਂ, ਪੂਰੇ ਕੋਲੇ ਹੋਣੇ ਚਾਹੀਦੇ ਵਿੱਚ, ਅਤੇ ਫੇਰ ਹੀ ਬਹੁਤ ਵਧੀਆ ਜਿਹੜੇ ਨਾਨ ਆ ਆਪਣੇ ਪੱਕਦੇ ਆ। ਅਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਅਤੇ ਕਿਉਂਕਿ ਲਾਈਕ ਦਾ ਕੋਈ ਪੈਸਾ ਨਹੀਂ ਲੱਗਦਾ ਅਤੇ ਇਹਦੇ ਨਾਲ ਆਪਣਾ ਉਤਸ਼ਾਹ ਵੱਧਦਾ। ਅਤੇ ਇੱਧਰ ਵੇਖੋ, ਆਪਣੇ ਜਿਹੜੇ ਨਾਨ ਬਣ ਕੇ ਤਿਆਰ ਹੋ ਗਏ। ਹੁਣ ਆਪਾਂ ਇਹਨਾਂ ਨੂੰ ਦੇਸੀ ਘਿਓ ਨਾਲ ਚੋਪੜ ਕੇ ਅਤੇ ਬੱਚਿਆਂ ਨੂੰ ਦੇਵਾਂਗੇ ਅਤੇ ਬੱਚੇ ਵੀ ਖੁਸ਼ ਹੋਣਗੇ। ਅਤੇ ਵੇਖੋ, ਕਿੰਨੇ ਸੋਹਣੇ ਇਹ ਨਾਨ ਆਪਣੇ ਜਿਹੜੇ ਬਣ ਕੇ ਤਿਆਰ ਹੋਏ ਆ, ਬਹੁਤ ਹੀ ਸੋਹਣੇ ਅਤੇ ਬਹੁਤ ਹੀ ਵਧੀਆ ਬਣੇ ਆ। ਅਤੇ ਇਸੇ ਤਰ੍ਹਾਂ ਤੁਸੀਂ ਵੀ ਘਰ ਵਿੱਚ ਤਿਆਰ ਕਰਕੇ ਜ਼ਰੂਰ ਵੇਖਿਓ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਅਤੇ ਇੱਧਰ ਬੱਚੇ ਪਾ ਕੇ ਸਬਜ਼ੀ ਬੈਠ ਗਏ ਅਤੇ ਆਪਾਂ ਨਾਲੋਂ ਨਾਲ ਇਹਨਾਂ ਨੂੰ ਗਰਮੋ ਗਰਮ ਨਾਨ ਦਿੱਤੀ ਜਾਣੇ ਆ। ਅਤੇ ਵੇਖੋ, ਆਪਣੇ ਨਾਨ ਬਿਲਕੁਲ ਬਹੁਤ ਹੀ ਸੋਹਣੇ ਅਤੇ ਬਹੁਤ ਹੀ ਵਧੀਆ ਬਣੇ ਆ ਅਤੇ ਬਹੁਤ ਹੀ ਟੇਸਟੀ ਬਣੇ ਆ। ਅਤੇ ਨਾਲੇ ਆਪਣਾ ਘਰ ਦਾ ਖਾਣਾ ਆਪਾਂ ਨੂੰ ਪਤਾ ਕਿਵੇਂ ਬਣਾਇਆ, ਅਤੇ ਬਹੁਤ ਇਸੇ ਤਰ੍ਹਾਂ ਜਦੋਂ ਬੱਚਿਆਂ ਨੂੰ ਜੀਅ ਕਰੇ ਤਾਂ ਇਸੇ ਤਰ੍ਹਾਂ ਤੁਸੀਂ ਘਰ ਵਿੱਚ ਬਣਾ ਕੇ ਅਤੇ ਦੇ ਸਕਦੇ ਹੋ, ਕੋਈ ਔਖਾ ਨਹੀਂ ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।